ਪਾਤਸ਼ਾਹ ਸਰਬੰਸਦਾਨੀ, ਉਹਨਾਂ ਦੇ ਮੁਖ ਚੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਚੌਪਈ ਸਾਹਿਬ, ਉਹਦੀ ਵਿਆਖਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਮਹਾਂਪੁਰਸ਼ਾਂ ਦੇ ਸਥਾਨ ਤੇ ਬੈਠ ਕੇ ਆਪਾਂ ਆਰੰਭ ਕਰਨ ਲੱਗੇ ਹਾਂ। ਤੇ ਪਾਤਸ਼ਾਹ ਕੋਲੋਂ ਇੱਕ ਅਸੀਸ ਲਈਏ। ਸਤਿਗੁਰੂ ਸੱਚੇ ਪਾਤਸ਼ਾਹ, ਬਾਣੀ ਤੁਹਾਡੀ ਹੈ, ਸੰਗਤ ਆਪ ਜੀ ਦੀ ਹੈ। ਪਾਤਸ਼ਾਹ ਜੀ, ਆਪਣੀ ਪਾਵਨ ਗੁਰਬਾਣੀ ਦੀ ਵਿਚਾਰ ਆਪ ਜੀ ਆਪ ਹੀ ਕਰ ਲਿਓ, ਕਿਉਂਕਿ ਕਿਸੇ ਬੰਦੇ ਦੀ ਮੱਤ ਨਹੀਂ ਹੈਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕੋਲੋਂ ਅਸੀਸ ਲਈਏ ਤੇ ਪਾਵਨ ਗੁਰਬਾਣੀ ਦੀ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਝੁਕਾਈਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੀਸ। ਬੜੇ ਪਿਆਰ ਸਹਿਤ ਆਖਿਓ ਜੀ, ਸਤਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ, ਕਬਿਓ ਬਾਚ ਬੇਨਤੀ ਚੌਪਈ।
ਅਕਾਲ ਪੁਰਖ ਪ੍ਰਮਾਤਮਾ ਸਤਿਗੁਰੂ ਸੱਚੇ ਪਾਤਸ਼ਾਹ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੰਸਾਰ ਤੇ ਭੇਜਿਆ ਹੈ। ਇਹ ਪਾਤਸ਼ਾਹ ਨੇ ਆਪਣੀ ਕਥਾ ਜਿਹੜੀ ਲਿਖੀ ਹੈ, ਉਹਦੇ ਅੰਦਰ ਇਹ ਗੱਲਾਂ ਬਿਆਨ ਕੀਤੀਆਂ ਨੇ। ਅਬ ਮੈਂ ਆਪਣੀ ਕਥਾ ਬਖਾਨੂ ਅੰਦਰ। ਦਸਾਂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੇਅੰਤ ਬਾਣੀਆਂ ਜਿਹੜੀਆਂ ਨੇ ਅੰਕਿਤ ਕੀਤੀਆਂ ਨੇ ਤੇ ਬੇਅੰਤ ਗੁਰਬਾਣੀਆਂ ਉਚਾਰਨ ਕੀਤੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਤੇ ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਜਦੋਂ ਵੀ ਪ੍ਰਮਾਤਮਾ ਦੇ ਗੁਣ ਗਾਉਂਦੇ ਨੇ, ਬੇਸ਼ੱਕ ਦੁਨੀਆ ਉਹਨਾਂ ਨੂੰ ਵੱਖੋ ਵੱਖਰੇ ਅੰਦਾਜ਼ ਅੰਦਰ ਆਖੇ, ਵੱਖੋ ਵੱਖਰੀ ਨਜ਼ਰ ਅੰਦਰ ਵੇਖੇ, ਪਰ ਸੱਚ ਜਾਣਿਓ ਸਿਧਾਂਤ ਇੱਕੋ ਹੀ ਹੈ। ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਨੇ ਪ੍ਰੀਤ ਦੀ ਬਾਤ ਕੀਤੀ ਹੈ ਕਿ ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੋਹ ਕੈ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ।
ਦਰਬਾਰ। ਪਿਆਰ।
ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਨੂੰ ਪੜ੍ਹਾਂਗੇ ਤੇ ਉਹਨਾਂ ਨੇ ਵੀ ਇਹੀ ਗੱਲ ਆਖੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ ਪ੍ਰਭ
ਭਾਵ ਕਿ ਵੱਖੋ ਵੱਖਰੇ ਸਿਧਾਂਤ ਨਹੀਂ ਹੈਗੇ, ਸੋਚ ਇੱਕੋ ਹੀ ਹੈ। ਇਹ ਸਾਡੇ ਵਰਗੇ ਮੂਰਖਾਂ ਦੀ ਦੇਖਣ ਦੀ ਇੱਕ ਦ੍ਰਿਸ਼ਟੀ ਹੈ ਕਿ ਨਹੀਂ, ਸ਼ਾਇਦ ਗੁਰੂ ਨਾਨਕ ਪਾਤਸ਼ਾਹ ਨੇ ਕੁਝ ਹੋਰ ਆਖਿਆ ਤੇ ਗੁਰੂ ਗੋਬਿੰਦ ਸਿੰਘ ਨੇ ਸ਼ਾਇਦ ਕੁਝ ਹੋਰ ਆਖਿਆ। ਨਹੀਂ, ਇਹ ਸਾਡੇ ਵਰਗੇ ਮੂਰਖਾਂ ਦੀਆਂ ਬਾਤਾਂ ਨੇ।
ਪਰ ਜੋ ਗੁਰੂ ਨਾਨਕ ਦੇਵ ਮਹਾਰਾਜ ਕਹਿ ਰਹੇ ਨੇ, ਉਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਨੇ। ਆਪਾਂ ਚੌਪਈ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੀ ਵਿਚਾਰ ਕਰਨੀ ਹੈ ਤੇ ਮੇਰੇ ਪਾਤਸ਼ਾਹ ਜੀ ਨੇ ਇਹਦਾ ਇੱਕ ਮਹਾਤਮ ਦੱਸਿਆ ਹੈ ਚੌਪਈ ਸਾਹਿਬ ਦਾ। ਮਹਾਤਮ ਕੀ ਹੈ? ਸੁਨੇ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਇਹ ਮਹਾਤਮ ਹੈ।
ਆਵਈ
ਸੁਣੇ ਮੂੜ ਚਿਤ ਲਾਏ ਚਤਰਤਾ ਆਵਈ, ਇਹ ਮਹਾਤਮ ਹੈ ਕਿ ਗੂੰਗੇ ਵੀ ਬੋਲਣ ਲੱਗ ਜਾਂਦੇ ਨੇ, ਮੂਰਖ ਤੋਂ ਮੂਰਖ ਬੰਦੇ ਅੰਦਰ ਵੀ ਸਿਆਣਪ ਆ ਜਾਂਦੀ ਹੈ।
ਆਵਈ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵੀ ਇਹ ਗੱਲ ਦੀ ਗਵਾਹੀ ਭਰਦੀ ਹੈ ਕਿ ਜਦੋਂ ਕੋਈ ਸੰਗਤ ਕਰਨ ਲੱਗ ਪਵੇ ਨਾ, ਸਾਧੂ ਜਨਾਂ ਦੀ, ਮਹਾਂਪੁਰਸ਼ਾਂ ਦੀ, ਗੁਰੂ ਦੀ ਕੋਈ ਸੰਗਤ ਕਰਨ ਲੱਗ ਜਾਵੇ, ਇੱਕ ਬਰਕਤ ਉਹਦੇ ਅੰਦਰ ਭਰ ਜਾਂਦੀ ਹੈ। ਉਹ ਬਰਕਤ ਕੀ ਹੈ? ਮੇਰੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਲਿਖਿਆ ਹੋਇਆ ਹੈ ਸ਼ਬਦ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਦਲੇ ਤੇਰ ਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ।
ਚਤੁਰ ਕੀਤਾ ਪੁਨੀਤਾ, ਸੁਨ ਹੋ ਮੇਰੇ ਮੀਤਾ ਚੀਤਾ।
ਹੈ ਕੋਈ ਫਰਕ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਅਤੇ ਦਸਾਂ ਪਿਤਾ ਦੀ ਬਾਣੀ। ਪਾਤਸ਼ਾਹ ਕਹਿੰਦੇ ਮਹਾਤਮ ਕੀ ਹੈ ਚੌਪਈ ਸਾਹਿਬ ਦਾ? ਸੁਨੇ ਗੁੰਗ ਜੋ ਜਾਹੇ ਸੁ ਰਸਨਾ ਪਾਵਈ, ਸੁਨੇ ਮੂੜ ਚਿਤ ਲਾਏ ਚਤਰਤਾ ਆਵਈ, ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਕਹਿੰਦੇ ਦੁੱਖ ਦੂਰ ਹੋ ਜਾਣਗੇ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੀ ਪੜ੍ਹ ਕੇ ਵੀ ਕੀ ਹੁੰਦਾ ਹੈ? ਦੁੱਖ, ਰੋਗ, ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਹੰਗਾਰਾ ਭਰੀ ਜਾਇਓ, ਕਿਉਂਕਿ ਸਤਿਗੁਰ ਦੀਆਂ ਬਾਤਾਂ ਬੜੀਆਂ ਵੱਡੀਆਂ ਨੇ ਤੇ ਆਪਾਂ ਬੜੇ ਛੋਟੇ ਆ ਮੱਤ ਕਰਕੇ। ਇਸ ਕਰਕੇ ਕੋਸ਼ਿਸ਼ ਇੱਕ ਹੈ ਕਿ ਸਤਿਗੁਰ ਦੇ ਗੁਣ ਗਾ ਦਈਏ। ਮੇਰੇ ਪਾਤਸ਼ਾਹ ਜੀ ਕਹਿੰਦੇ ਤੇਰੇ ਦੁੱਖ ਦੂਰ ਹੋ ਜਾਣਗੇ, ਦੁੱਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਹੋ ਜੋ ਜਾ ਕੀ ਏਕ ਬਾਤ ਏਕ ਬਾਰ ਚੌਪਈ ਕਉ ਕਹੈ।
ਚੌਪਈ
ਇੱਕ ਵਾਰੀ ਬੇਨਤੀ ਕਰੀਏ ਗੁਰੂ ਅੱਗੇ। ਇਹ ਹੈ ਮਹਾਤਮ ਚੌਪਈ ਸਾਹਿਬ ਜੀ ਦਾ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਵਿਚਾਰ ਕੇ ਨਾ ਬਾਹਰੋਂ ਨਹੀਂ ਕੁਛ ਲੱਭਣਾ ਪੈਂਦਾ।
ਗੁਰਬਾਣੀ ਨੂੰ ਵਿਚਾਰਾਂਗੇ ਤੇ ਗੁਰਬਾਣੀ ਅੰਦਰ ਹੀ ਸਾਰਾ ਖਜ਼ਾਨਾ ਹੈ। ਸਤਿਗੁਰੂ ਆਪ ਹੀ ਤਾਲਾ ਹੈ ਤੇ ਆਪ ਹੀ ਕੁੰਜੀ ਹੈ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ਬਦ ਹੈ ਮੇਰੇ ਪਾਤਸ਼ਾਹ ਦਾ। ਸਤਿਗੁਰ ਹੱਥ ਕੁੰਜੀ ਹੋਰਤ ਦਰ ਖੁੱਲੇ ਨਾਹੀ, ਗੁਰ ਪੂਰੇ ਭਾਗ ਮਿਲਾਵਣਿਆ। ਇਸ ਕਰਕੇ ਗੁਰੂ ਦੀਆਂ ਬਾਤਾਂ ਗੁਰੂ ਵਿੱਚੋਂ ਲੱਭ ਜਾਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਵਿੱਚੋਂ, ਦਸਮ ਪਾਤਸ਼ਾਹ ਦੀ ਬਾਣੀ ਵਿੱਚੋਂ। ਪਾਤਸ਼ਾਹ ਨੂੰ ਪੁੱਛੀਏ, ਪਾਤਸ਼ਾਹ ਇਹ ਪਾਠ ਕਦੋਂ ਲਿਖੇ ਗਏ, ਕਦੋਂ ਉਚਾਰਨ ਹੋਏ? ਤੇ ਮੇਰੇ ਪਾਤਸ਼ਾਹ ਨੇ ਉਹ ਵੀ ਸ਼ਬਦ ਅੰਕਿਤ ਕੀਤੇ ਹੋਏ ਨੇ। ਕਹਿੰਦੇ ਸੰਬਤ 17 ਸਹਿਸ ਭਣੀਜੈ। ਸੰਮਤ ਕਿਹੜੀ ਹੈ? 1700। ਵਿੱਚੋਂ ਹੀ ਲੱਭਣਾ ਨਾ ਆਪਾਂ ਸਾਰਾ ਕੁਝ, ਬਾਹਰ ਥੋੜੀ ਕਿਤੇ ਜਾਣਾ। ਇੱਥੇ ਆਣ ਕੇ ਤੇ ਕਹੀਦਾ ਹੈ ਵੀ ਸਾਰਾ ਕੁਝ ਤੇਰੇ ਘਰ ਅੰਦਰ, ਤੇ ਫਿਰ ਬਾਹਰੋਂ ਕਿਉਂ ਲੱਭਣਾ ਆਪਾਂ? ਲੱਭਣਾ ਹੀ ਆਪਾਂ ਗੁਰੂ ਕੋਲੋਂ ਹੈ, ਲੈਣਾ ਹੀ ਆਪਾਂ ਗੁਰੂ ਕੋਲੋਂ ਹੈ। ਪਾਤਸ਼ਾਹ ਕਦੋਂ ਲਿਖੀ ਪਾਵਨ ਗੁਰਬਾਣੀ, ਉਚਾਰਨ ਕਦੋਂ ਕੀਤੀ ਹੈ? ਕਹਿੰਦੇ ਸੰਬਤ 17 ਸਹਿਸ ਭਣੀਜੈ, ਸੰਮਤ 1700। ਅਰਧ ਸਹਿਸ, ਅਰਧ ਸਹਿਸ ਦਾ ਭਾਵ ਹੈ 100 ਨੂੰ ਅੱਧ ਕਰ ਲਓ, 50 ਰਹਿ ਗਏ। ਅਰਧ ਸਹਿਸ ਪੁਨ ਤੀਨ ਕਹੀਜੈ, ਉੱਪਰ 3 ਕਰ ਲਓ 50 ਦੇ। ਭਾਵ ਕਿ ਸੰਮਤ 1753 ਦੇ ਵਿੱਚ, ਸੰਮਤ ਕਹਿ ਰਿਹਾ, ਭਾਦਰੋਂ ਸੁਦੀ, ਭਾਦਰੋਂ ਦਾ ਮਹੀਨਾ, ਅਸ਼ਟਮੀ ਰਵਿਵਾਰਾ, 8 ਭਾਦਰੋਂ ਜਿਸ ਨੂੰ ਕਹਿ ਸਕਦੇ ਹਾਂ, ਅਸ਼ਟਮੀ 8। ਤੀਰ ਸੁੰਦਰਵ, ਜਿਹੜਾ ਤੀਰ ਹੈ ਉਹਦਾ ਮੀਨਿੰਗ ਹੁੰਦਾ ਏ ਵਗਦਾ ਹੋਇਆ ਦਰਿਆ। ਦਰਿਆ ਕਿਹੜਾ ਸੀ? ਸਤਲੁਜ ਸੁਧਰਵ ਗ੍ਰੰਥ ਸੁਧਾਰਾ। ਮੇਰੇ ਪਾਤਸ਼ਾਹ ਨੇ ਉੱਥੇ ਸਤਲੁਜ ਦਰਿਆ ਦੇ ਕੰਢੇ ਸੰਮਤ 1753 ਦੇ ਵਿੱਚ ਭਾਦਰੋਂ ਸੁਦੀ ਅਸ਼ਟਮੀ 8 ਨੂੰ ਇਸ ਪਾਵਨ ਗੁਰਬਾਣੀ ਦਾ ਉਚਾਰਨ ਕੀਤਾ, ਜਿਸ ਨੂੰ ਅੱਜ ਤੁਸੀਂ ਗੁਰਦੁਆਰਾ ਬਿਭੌਰ ਸਾਹਿਬ ਆਖਦੇ ਹੋ, ਸ੍ਰੀ ਅਨੰਦਪੁਰ ਸਾਹਿਬ, ਨੰਗਲ ਡੈਮ ਦੀ ਧਰਤੀ ਕਹਿ ਲਈਏ, ਪੰਜਾਬ ਦੀ ਧਰਤ ਕਹਿ ਲਈਏ।